ਨੂੰ ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸੱਚੇ ਪਾਤਸ਼ਾਹ ਸਾਰਿਆਂ ਤੇ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸਭ ਤੇ, ਸੁੱਖ ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਪਰਮਾਤਮਾ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰੇ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ, ਵੀਰਾਂ ਨੂੰ, ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਚੜ੍ਹਦੀ ਕਲਾ ਵਿੱਚ ਰਹੋ, ਹੱਸੋ ਖੇਡੋ। ਸਭ ਤੋਂ ਪਹਿਲਾਂ ਆਪਾਂ ਦੁੱਖ ਭਰੀ ਗੱਲ ਕਰਦੇ ਹਾਂ ਵੀ ਜਿਹੜਾ ਵੀਰ ਅਮਰੀਕਾ ਦੇ ਵਿੱਚ ਆ, ਜਿਹਤੋਂ ਐਕਸੀਡੈਂਟ ਦਾ ਹਾਦਸਾ ਹੋਇਆ ਨਾ, ਅਤੇ ਉਹਨੂੰ ਦੱਸਦੇ ਆ ਵੀ ਸਜ਼ਾ ਪੰਤਾਲੀ ਸਾਲ ਦੀ, ਪਰ ਵਿੱਚੇ ਖਬਰਾਂ ਆ ਰਹੀਆਂ ਵੀ ਕੱਲ੍ਹ ਨੂੰ ਸੁਣਵਾਈ ਹੈ। ਆਪਾਂ ਤਾਂ ਇਹ ਨੇ ਪਰਮਾਤਮਾ ਨੂੰ ਤੰਦਰੁਸਤੀ ਦੇਵੇ ਬਈ, ਅਤੇ ਇੱਕ ਉਹਦੀ ਸਜ਼ਾ ਘੱਟ ਤੋਂ ਘੱਟ ਹੋਣੀ ਚਾਹੀਦੀ, ਇੰਨੀ ਨਹੀਂ ਸਜ਼ਾ ਹੋਣੀ ਚਾਹੀਦੀ। ਆਪਾਂ ਪਰਮਾਤਮਾ ਅੱਗੇ ਵੀ ਅਰਦਾਸ ਕਰਕੇ ਸੱਚੇ ਪਾਤਸ਼ਾਹ ਉਹ ਵੀਰ 'ਤੇ ਮਿਹਰ ਭਰਿਆ ਹੱਥ ਰੱਖੀ, ਚੜ੍ਹਦੀਆਂ ਕਲਾ ਵਿੱਚ ਰੱਖੀ ਸੱਚਾ ਪਾਤਸ਼ਾਹ। ਬਾਕੀ ਭੈਣ ਭਰਾ ਜਿੰਨੇ ਵੀ ਜੋਕਰੇ ਆ, ਵੱਧ ਤੋਂ ਵੱਧ ਉਹ ਵੀਰ ਦੀ ਸਪੋਰਟ ਕਰੋ ਤਾਂ ਕਿ ਉਹ ਵੀਰ ਦਾ ਭਲਾ ਹੋ ਸਕੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਇੱਕ ਮੇਰੀ ਭੈਣ ਸਤਿਕਾਰਯੋਗ ਪਰਮਜੀਤ ਕੌਰ ਖਾਲਸਾ ਜੀ, ਪਿੰਡ ਕੱਬਰ ਵੱਛਾ, ਮੁੱਦਕੀ ਦੇ ਨਾਲ ਹੀ ਹੈ। ਉਹ ਭੈਣ ਦਾ ਅਚਾਰ ਦਾ ਕੰਮ ਆ ਜੀ, ਅਚਾਰ ਪਾਉਂਦੇ ਉਹ, ਅਤੇ ਉਹ ਚਾਰ ਚਾਰ ਸੇਲ ਵੀ ਕਰਦੇ ਆ, ਅੰਬ ਦਾ, ਮਿਰਚਾਂ ਦਾ, ਘਿਓ ਦਾ, ਔਲਿਆਂ ਦਾ, ਲਸਣ ਦਾ, ਗੋਭੀ ਦਾ, ਗਾਜਰਾਂ ਦਾ, ਕਿਸੇ ਵੀ ਪ੍ਰਕਾਰ ਦਾ ਤੁਸੀਂ ਅਚਾਰ ਲੈਣਾ ਹੋਵੇ, ਭੈਣ ਪਰਮਜੀਤ ਕੌਰ ਖਾਲਸਾ, ਪਿੰਡ ਕੱਬਰ ਵੱਛਾ, ਮੁੱਦਕੀ ਦੇ ਨਾਲ ਹੀ। ਅਤੇ ਉਹਨਾਂ ਦਾ ਫੋਨ ਨੰਬਰ ਮੈਂ ਤੁਹਾਨੂੰ ਸਕਰੀਨ 'ਤੇ ਪਾ ਦੇਵਾਂਗਾ ਅਤੇ ਤੁਸੀਂ ਉਹ ਭੈਣ ਨਾਲ ਜ਼ਰੂਰ ਸੰਪਰਕ ਕਰਿਓ। ਬਹੁਤ ਵਧੀਆ ਚੰਗੇ ਸੁਭਾਅ ਦੇ ਹੈ, ਕੋਈ ਬਾਹਲਾ ਕੌੜਾ ਨਹੀਂ ਬੋਲਦੇ, ਕਿਸੇ ਨੂੰ ਘਬਰਾਉਂਦੇ ਨਹੀਂ ਗੱਲ ਕਰਦੇ, ਬੇਟਾ ਜੀ ਬੇਟਾ ਜੀ ਕਰਨਗੇ। ਠੀਕ ਹੈ ਜੀ। ਅਤੇ ਤੁਸੀਂ ਜ਼ਰੂਰ ਉਹ ਭੈਣ ਦਾ ਸਾਥ ਦੇਣਾ। ਉਹ ਅਚਾਰ ਪਹੁੰਚਾ ਵੀ ਸਕਦੇ ਆ। ਜੇ ਤੁਸੀਂ ਆਪ ਜਾ ਕੇ ਲੈਣਾ ਟੈਸਟ ਕਰਕੇ, ਫਿਰ ਤੁਸੀਂ ਉੱਥੋਂ ਲਿਜਾ ਵੀ ਸਕਦੇ ਹੋ।
ਜਿਹੜਾ ਅਚਾਰਾਂ ਦਾ ਰੇਟ ਹੈ ਉਹ ਭੈਣ ਜੀ ਉਹ ਆਪ ਦੱਸਣਗੇ, ਠੀਕ ਹੈ ਜੀ। ਬਹੁਤ ਵਧੀਆ ਅਚਾਰ ਬਣਾਉਂਦੇ ਆ, ਇੱਕ ਉਹ ਵਲੌਗ ਵੀ ਬਣਾਉਂਦੇ ਆ ਅਤੇ ਲਾਈਵ ਦੇ ਵਿੱਚ ਹਾਜ਼ਰ ਵੀ ਹੁੰਦੇ ਆ। ਸੋ ਸਾਰੇ ਭੈਣਾਂ ਨੇ ਵੱਧ ਚੜ੍ਹ ਕੇ, ਭਰਾਵਾਂ ਨੇ ਉਸ ਭੈਣ ਦੀ ਜ਼ਰੂਰ ਮਦਦ ਕਰਨੀ, ਹੈਲਪ ਕਰਨੀ। ਤਾਂ ਕਿ ਸਾਰਿਆਂ ਦਾ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਾਰਿਸ਼ ਕੱਲ੍ਹ ਦੀ ਪੈ ਰਹੀ ਹੈ ਜੀ ਬਹੁਤ ਜ਼ਿਆਦਾ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਭ 'ਤੇ ਹੀ, ਤੰਦਰੁਸਤੀ ਦੇਵੇ, ਕਮਾਈਆਂ 'ਚ ਵਾਧੇ ਕਰੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਨਗਰ ਖੇੜੇ ਨੂੰ, ਮੇਰੇ ਨੌਜਵਾਨ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਅਤੇ ਵੀਰਾਂ ਨੂੰ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਹਰੇਕ 'ਤੇ ਮਿਹਰ ਭਰਿਆ ਹੱਥ ਰੱਖੇ ਜੀ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ, ਫਸਲਬਾੜੀ ਸੁੱਖ ਸ਼ਾਂਤੀ ਬਖਸ਼ੇ ਸੱਚੇ ਪਾਤਸ਼ਾਹ, ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਗੱਲ ਕਰਦੇ ਹਾਂ ਵੀਰ ਜੀ, ਜਿਵੇਂ ਆਪਾਂ ਹੁਣ ਉਹ ਵੀਰ ਦਾ ਬਾਹਰ ਟਰਾਲੇ ਨਾਲ ਹਾਦਸਾ ਹੋਇਆ ਨਾ, ਤਿੰਨ ਗੋਰਿਆਂ ਦੀ ਮੌਤ ਹੋ ਗਈ ਦੱਸਦੇ ਆ, ਅਤੇ ਉਹ ਵਿਚਾਰੇ ਦਾ ਕਿਹੜਾ ਜੀਅ ਕਰਦਾ ਸੀ ਵੀ ਮੈਂ ਆਹ ਕੰਮ ਕਰਾਂ ਨਾ। ਕੋਈ ਅਣਵੱਸੀ ਗੱਲ ਹੋ ਜਾਂਦੀ, ਬੰਦੇ ਦੇ ਵੱਸ ਦੀ ਗੱਲ ਨਹੀਂ, ਆਪਾਂ ਤੋਂ ਵੀ ਹੋ ਸਕਦੀ, ਕਿਸੇ ਤੋਂ ਵੀ ਹੋ ਸਕਦੀ। ਹੋਇਆ ਮਾੜਾ, ਉਸ ਮਾਂ ਦੇ ਦਿਲ ਨੂੰ ਪੁੱਛ ਕੇ ਵੇਖੋ ਕੀ ਹੁੰਦਾ, ਕਿਵੇਂ ਵਿਚਾਰੀ ਜਿਉਂ ਰਹੂਗੀ। ਆਪਾਂ ਕਹਿੰਦੇ ਪੰਤਾਲੀ ਸਾਲ, ਪੰਤਾਲੀ ਸਾਲ ਨਾ ਹੋਵੇ, ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਮ ਸੇ ਕਮ ਉਹਦੀ ਸਜ਼ਾ ਘਟਾਈ ਜਾਵੇ ਵੱਧ ਤੋਂ ਵੱਧ, ਤਾਂ ਕਿ ਉਹ ਵਿਚਾਰਾ ਵੀਰ ਜਲਦੀ ਤੋਂ ਜਲਦੀ ਉਹ ਆਪਦੇ ਇੰਡੀਆ ਆ ਸਕੇ, ਮਾਂ ਨੂੰ ਮਿਲ ਸਕੇ। ਆਪਾਂ ਤਾਂ ਇਹ ਅਰਦਾਸ ਕਰ ਸਕਦੇ ਪਰਮਾਤਮਾ ਅੱਗੇ, ਸੱਚਾ ਪਾਤਸ਼ਾਹ ਨੂੰ ਤੰਦਰੁਸਤੀ ਦੇਈ, ਮਿਹਰ ਭਰਿਆ ਹੱਥ ਰੱਖੀ ਅਤੇ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ ਸੱਚਾ ਪਾਤਸ਼ਾਹ। ਆਪਾਂ ਤਾਂ ਇਹ ਅਰਦਾਸ ਬੇਨਤੀ ਕਰਿਆ ਕਰੋ ਜੀ। ਆਹ ਹੁਣ ਕੱਲ੍ਹ ਦਾ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ, ਕਈ ਥਾਈਂ ਨੁਕਸਾਨ ਬਹੁਤ ਹੋ ਗਿਆ, ਫਸਲਾਂ ਖਰਾਬ ਹੋ ਗਈਆਂ ਹੈ ਨਾ, ਪਸ਼ੂਆਂ ਲਈ ਚਾਰਾ ਹੈ ਨਹੀਂ, ਪਸ਼ੂ ਵੀ ਰੁੜ ਗਏ ਵਿਚਾਰੇ, ਅਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ, ਥੋੜ੍ਹਾ ਨਹੀਂ। ਅਤੇ ਕੁਛ ਕੁਛ ਭੈਣ ਭਰਾ, ਸੋਰੀ, ਭੈਣ ਭਰਾ ਸਾਰੇ ਨਗਰ ਖੇੜਿਆਂ 'ਚੋਂ ਥੋੜ੍ਹਾ ਥੋੜ੍ਹਾ ਬਹੁਤਾ ਬਹੁਤਾ ਰਾਸ਼ਨ ਵੀ ਜ਼ਰੂਰ ਇਕੱਠਾ ਕਰੋ, ਤਾਂ ਕਿ ਉਹ ਹਰਾ ਚਾਰਾ ਪਸ਼ੂਆਂ ਲਈ ਉੱਥੇ ਤੂੜੀ ਵਿਚਾਰਿਆਂ ਵਾਸਤੇ ਪਹੁੰਚਾਈ ਜਾਵੇ, ਹੈ ਨਾ। ਅਤੇ ਪੁੰਨ ਦਾ ਕੰਮ ਹੀ ਹੈ ਇਹ ਜੀ ਬਹੁਤ ਵੱਡਾ। ਅਤੇ ਆਪਾਂ ਸਾਰਿਆਂ ਦਾ ਇੱਕ ਦੂਜੇ ਦੇ ਭੈਣ ਭਰਾ ਨਾਲ ਰਲ ਮਿਲ ਕੇ ਆਪਾਂ ਹੰਭਲਾ ਮਾਰਨਾ, ਮਦਦ ਕਰਨੀ ਹੈ। ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸਭ 'ਤੇ, ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਕਿਸੇ ਨੂੰ ਦੁੱਖ ਨਾ ਵਿਖਾਵੇ। ਆਪਾਂ ਤਾਂ ਇਹ ਅਰਦਾਸ ਬੇਨਤੀ ਕਰਦੇ ਹਾਂ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਹੀ ਰੱਖੇ ਸਭ ਨੂੰ। ਪਰ ਆਪਾਂ ਦਾਨੀ ਵੀ ਪੰਜਾਬ ਦੇ ਵਿੱਚ ਬਹੁਤ ਹੈ ਅਤੇ ਲੁਟੇਰੇ ਵੀ ਬਹੁਤ ਹੈ। ਸੋ ਵੀਰੋ, ਉਹਨਾਂ ਨਾਲ ਕੋਈ ਉਹ ਜਿਹੀ ਚਾਲ ਨਾ ਕਰਿਓ। ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਹੇਰਾ ਫੇਰੀਆਂ ਜਾਂ ਕੋਈ ਕਿਸੇ ਨੂੰ ਲੁੱਟਣਾ ਜਾਂ ਕਿਸੇ ਦੇ ਨਾਂ 'ਤੇ ਭੀਖ ਭੀਖ ਵਾਂਗੂ ਭੀਖ ਮੰਗਣੀ ਜਾਂ ਕਿਸੇ ਦੇ ਨਾਂ ਲੈ ਕੇ ਪੈਸਾ ਇਕੱਠਾ ਕਰਨਾ, ਰਾਸ਼ਨ ਇਕੱਠਾ ਕਰਨਾ, ਉਹ ਇਹ ਕੰਮ ਨਾ ਕਰਿਓ ਵੀਰ ਬਣ ਕੇ। ਇਹ ਚੀਜ਼ ਦਾ ਬਹੁਤ ਵੱਡਾ ਪਾਪ ਹੈ ਅਤੇ ਸੋ ਇਹ ਚੀਜ਼ਾਂ ਤੋਂ ਬਚਿਓ। ਭੈਣ ਭਰਾ ਜਿਹੜੇ ਆਪਣੇ ਨਗਰ ਦੇ ਮੋਹਤਬਾਰ ਆ ਬੰਦੇ, ਗ੍ਰਾਮ ਪੰਚਾਇਤ, ਸਰਪੰਚ ਹੈ ਨਾ ਜਿਵੇਂ, ਉਹ ਆਪੋ ਆਪਣੇ ਸਾਰੇ ਪਿੰਡਾਂ ਤੋਂ ਰਾਏ ਮਸ਼ਵਰਾ ਕਰਕੇ ਜਿਵੇਂ ਵੀ ਹੁੰਦਾ ਉਵੇਂ ਕਰਨ, ਤਾਂ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਫਾਇਦਾ ਹੋ ਸਕੇ। ਅਤੇ ਆਪਾਂ ਤਾਂ ਨੇ ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸਭ 'ਤੇ, ਹੈ ਨਾ ਜੀ। ਚੜ੍ਹਦੀ ਕਲਾ ਵਿੱਚ ਰਹਿਣ, ਕਿਸੇ ਭੈਣ ਭਾਈ ਦਾ ਕੰਨ ਸਿਰ ਨਾ ਦੁਖੇ। ਪਰ ਜਿਹੜੇ ਆ ਕੁਦਰਤ ਦੇ ਅੱਗੇ ਆਪਾਂ ਕੁਛ ਨਹੀਂ ਕਰ ਸਕਦੇ। ਜੇ ਆਪਾਂ ਬੰਦੇ ਨਾਲ ਬੰਦਾ ਕੋਈ ਕਰੇ, ਆਪਾਂ ਭੈਣ ਭਰਾ ਇਕੱਠ ਵੱਟ ਕਰਕੇ ਉਹਦੇ ਨਾਲ ਨਜਿੱਠ ਵੀ ਲਵਾਂਗੇ, ਹੈ ਨਾ, ਅਤੇ ਰੱਬ ਨਾਲ ਤਾਂ ਕੋਈ ਨਜਿੱਠਿਆ ਵੀ ਨਹੀਂ ਜਾ ਸਕਦਾ, ਨਾ ਕੋਈ ਨਜਿੱਠ ਸਕੇ, ਕਿਉਂ ਖੁਦ ਦੁਨੀਆ ਦਾ ਮਾਲਕ ਹੈ। ਜੋ ਵੀ ਕਰਦਾ ਚੰਗਾ ਕਰਦਾ, ਆਪਾਂ ਮਾੜਾ ਨਹੀਂ ਕਹਿ ਸਕਦੇ। ਕੀ ਪਤਾ ਕਿਹਦੇ ਭਲੇ ਲਈ ਇਹ ਕਰ ਰਿਹਾ। ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ। ਅਰਦਾਸ ਬੇਨਤੀ ਕਰੋ ਸੱਚੇ ਪਾਤਸ਼ਾਹ ਅੱਗੇ, ਸਭ 'ਤੇ ਮਿਹਰ ਭਰਿਆ ਹੱਥ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰਹਿਣ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ। ਅਤੇ ਸਾਰੇ ਆਪਾਂ ਅਰਦਾਸ ਬੇਨਤੀ ਜ਼ਰੂਰ ਕਰੀਏ। ਜਿਹੜੀ ਫਸਲ ਬਾੜੀ ਹੈ ਉਹ ਛੇ ਮਹੀਨਿਆਂ ਦੀ ਕਮਾਈ ਹੈ, ਦਿਨ ਰਾਤ ਕਮਾਉਣੇ ਪੈਂਦੇ ਆ, ਫਿਰ ਉਹਦੇ 'ਤੇ ਖਰਚਾ ਵੀ ਆਉਂਦਾ ਹੈ ਨਾ। ਅਤੇ ਜੇ ਐਂ ਫਸਲ ਖਰਾਬ ਹੋ ਜੇ ਮਨ ਨੂੰ ਦੁੱਖ ਬਹੁਤ ਹੁੰਦਾ। ਹੁਣ ਜਿਵੇਂ ਕਈਆਂ ਵਿਚਾਰਿਆਂ ਦੇ ਘਰ ਵੀ ਗਏ, ਫਸਲਾਂ ਵੀ ਗਈਆਂ, ਪਸ਼ੂ ਢਾਂਡਾ ਵੀ ਗਿਆ, ਘਰ ਤੋਂ ਵਾਂਝੇ ਵੀ ਹੋਏ ਬੈਠੇ ਆ, ਬਹੁਤ ਮੁਸ਼ਕਲ ਆਉਂਦੀ ਹੈ। ਉਹਨਾਂ ਨੂੰ ਪੁੱਛ ਕੇ ਵੇਖਿਆ ਜਾਵੇ ਵੀ ਉਹਨਾਂ ਦੇ ਦਿਲ 'ਤੇ ਕੀ ਬੀਤ ਰਹੀ ਹੈ। ਪਰਮਾਤਮਾ ਇਹ ਜਿਹਾ ਬਚਾਈ ਰੱਖੇ ਸਭ ਨੂੰ ਹਨੇਰੀ ਝੱਖੜ ਤੂਫਾਨ ਤੋਂ, ਸਭ 'ਤੇ ਮਿਹਰ ਭਰਿਆ ਹੱਥ ਰੱਖੇ ਮਾਲਕ, ਸਭ ਨੂੰ ਵੱਧ ਤੋਂ ਵੱਧ ਦੇਵੇ। ਆਪਾਂ ਅਰਦਾਸ ਬੇਨਤੀ ਕਰੀਏ ਜ਼ਰੂਰ ਸਾਰੇ ਰਲ ਮਿਲ ਕੇ ਭੈਣ ਭਰਾ। ਸੱਚਾ ਪਾਤਸ਼ਾਹ ਜੋ ਤੂੰ ਹੀ ਹੈ, ਅਸੀਂ ਤਾਂ ਇੱਕ ਮੰਗ ਤੇ ਫਰਿਆਦ ਕਰ ਸਕਦੇ ਹਾਂ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਈ, ਮਿਹਰ ਭਰਿਆ ਹੱਥ ਰੱਖੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀ। ਸੋ ਵੀਰੋ, ਲਾਸਟ ਦੇ ਵਿੱਚ ਮੈਂ ਇਹੀ ਫਿਰ ਕਹਿਣਾ ਚਾਹਾਂਗਾ ਕਿ ਭੈਣ ਪਰਮਜੀਤ ਕੌਰ ਖਾਲਸਾ, ਪਿੰਡ ਕੱਬਰ ਵੱਛਾ, ਮੁੱਦਕੀ ਦੇ ਨਾਲ ਹੀ ਸਾਡੇ ਲਾਗੇ ਹੀ ਹੈ, ਅਤੇ ਉਹ ਅਚਾਰ ਵੇਚਦੇ ਹੈ, ਮਿਰਚ ਦਾ, ਔਲੇ ਦਾ, ਕਿਸੇ ਵੀ ਪ੍ਰਕਾਰ ਦਾ ਅਚਾਰ ਲੈਣਾ ਹੋਵੇ ਉਸ ਭੈਣ ਨਾਲ ਸੰਪਰਕ ਕਰ ਸਕਦਾ। ਠੀਕ ਹੈ ਜੀ। ਅਤੇ ਤੁਸੀਂ ਜ਼ਰੂਰ ਉਹ ਭੈਣ ਨੂੰ ਅਚਾਰ ਦੀ ਸੇਲ ਕਰੋ, ਅਚਾਰ ਖਾਓਗੇ, ਗੁਣ ਗਾਓਗੇ। ਤਦ ਕਰਕੇ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਭੈਣਾਂ ਭਰਾਵਾਂ ਨੇ ਮੇਰਾ ਇੰਨਾ ਸਾਥ ਦਿੱਤਾ। ਨਵੇਂ ਜੁੜੇ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ।